ਦੇ ਡੀਜੀਪੀ ਰੈਂਕ ਦੇ ਅਫਸਰ ਹਰਪ੍ਰੀਤ ਸਿੰਘ ਸਿੱਧੂ ਉਹ ਪੰਜਾਬ ਵਾਪਸ ਆ ਗਏ ਹਨ। ਬੜੀ ਚਰਚਾ ਹੋ ਰਹੀ ਹੈ ਕਿ ਹੁਣ ਪੰਜਾਬ ਦਾ ਡੀਜੀਪੀ ਬਦਲਿਆ ਜਾ ਸਕਦਾ।
ਕਿ ਮੈਂ ਸੱਤਾ 'ਚ ਆਇਆ ਤੇ ਮੈਂ ਨਸ਼ਿਆਂ ਦਾ ਲੱਕ ਤੋੜ ਦਿਆਂਗਾ, 3 ਮਹੀਨੇ 'ਚ ਖਤਮ ਕਰ ਦਿਆਂਗਾ। ਸੋ ਉਹਦੀ ਜਿਹੜੀ ਵਾਗਡੋਰ ਹੈ, ਉਸ ਮੁਹਿੰਮ ਦੀ ਜਿਹੜੀ ਵਾਗਡੋਰ ਹੈ, ਜਿਹੜਾ ਕੈਪਟਨ ਅਮਰਿੰਦਰ ਸਿੰਘ ਦਾ ਉਹ ਵਕਾਰੀ ਐਲਾਨ ਸੀਗਾ, ਉਹਦੀ ਜਿਹੜੀ ਵਾਗਡੋਰ ਹੈ ਉਹ ਹਰਪ੍ਰੀਤ ਸਿੰਘ ਸਿੱਧੂ ਨੂੰ ਦਿੱਤੀ ਗਈ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Doojapunjab ਟੀਵੀ ਦੇ ਨਾਲ। ਅੱਜ ਪੰਜਾਬ ਦੇ ਕਈ ਅਹਿਮ ਮੁੱਦਿਆਂ ਤੇ ਗੱਲਬਾਤ ਕਰਨ ਲਈ ਹਾਜ਼ਰ ਹੋਏ ਹਾਂ। ਸਾਰੀ ਗੱਲਬਾਤ ਦੇ ਦੌਰਾਨ ਸਾਡੇ ਵਿੱਚ ਮੌਜੂਦ ਹੋਣਗੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਗੁਰਜੀਤ।
ਸਰ, ਅੱਜ ਆਪਾਂ ਗੱਲ ਸ਼ੁਰੂ ਕਰਾਂਗੇ ਤਰਨ ਤਾਰਨ ਦੀਆਂ ਜਿਮਨੀ ਚੋਣਾਂ ਤੋਂ। ਉਹਦੇ ਵਿੱਚ ਸੰਦੀਪ ਸਿੰਘ ਸਨੀ, ਜਿਨ੍ਹਾਂ ਨੂੰ ਪੰਥਕ ਸਫਾਂ ਵੱਲੋਂ ਖੜੇ ਕਰਨ ਦੀ, ਉਮੀਦਵਾਰ ਖੜੇ ਕਰਨ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਤੇ ਗਿਆਨੀ ਹਰਪ੍ਰੀਤ ਸਿੰਘ ਜੀ ਜੋ ਉਹਨਾਂ ਦੇ ਭਰਾ ਨਾਲ ਮੁਲਾਕਾਤ ਵੀ ਕਰਕੇ ਆਏ ਹਨ, ਇਹ ਕੀ ਮਾਮਲਾ ਹੈ? ਕੀ ਉਹ ਉਮੀਦਵਾਰ ਖੜੇ ਹੋ ਸਕਦੇ ਹਨ?
ਇਹ ਚਰਚਾ ਨਾ ਪਿਛਲੇ ਐਕਚੁਅਲੀ ਕਈ ਦਿਨਾਂ ਤੋਂ ਚੱਲ ਰਹੀ ਹੈ।
ਜੀ।
ਸੰਦੀਪ ਸਿੰਘ ਨੇ ਜਦੋਂ ਕੁਝ ਦਿਨ ਪਹਿਲਾਂ ਪਟਿਆਲਾ ਦੀ ਜੇਲ੍ਹ ਦੇ ਵਿੱਚ ਜਿਹੜਾ ਪੰਜਾਬ ਪੁਲਿਸ ਦਾ ਜਿਹੜਾ ਇੱਕ ਦਾਗੀ ਡੀਐਸਪੀ ਸੂਬੇ ਸਿੰਘ, ਜਿਹੜਾ ਕਿ ਫੇਕ ਐਨਕਾਊਂਟਰ ਦੇ ਮਾਮਲੇ ਦੇ ਵਿੱਚ ਉੱਥੇ ਬੰਦ ਸੀਗਾ, ਉਸ ਦਾ ਮਰਡਰ ਕੀਤਾ ਤੇ ਜਾਂ ਇਹ ਕਹਿ ਲਓ ਕਿ ਜਿਵੇਂ ਉਹਨਾਂ ਦੀ ਲੜਾਈ ਹੋਈ ਤੇ ਉਹਦੇ ਚ ਸੂਬੇ ਸਿੰਘ ਮਾਰਿਆ ਗਿਆ ਹੈ ਨਾ।
ਜੀ ਬਿਲਕੁਲ, ਹੂੰ ਜੀ ਜੀ ਹੂੰ
ਪਰ ਉਸ ਘਟਨਾ ਤੋਂ ਬਾਅਦ ਸੰਦੀਪ ਦੇ ਉੱਤੇ ਵੀ ਜਿਹੜਾ ਹੈ ਪੰਜਾਬ ਪੁਲਿਸ ਜਾਂ ਜਿਹੜਾ ਜੇਲ੍ਹ ਪ੍ਰਸ਼ਾਸਨ ਹੈ, ਜੇਲ੍ਹ ਦੇ ਵਿੱਚ ਕਾਫੀ ਤਸ਼ੱਦਦ ਹੋਣ ਦੀਆਂ ਰਿਪੋਰਟਾਂ ਆਈਆਂ ਔਰ ਲੋਕਾਂ ਨੇ ਕਾਫੀ ਸੰਘਰਸ਼ ਵੀ ਉਹਦੇ ਤੇ ਸੰਘਰਸ਼ ਵੀ ਛੇੜਿਆ ਤੇ ਕੋਰਟ ਦੇ ਦਖਲ ਦੇ ਨਾਲ ਫਿਰ ਉਹਨਾਂ ਦਾ ਮੈਡੀਕਲ ਹੋਇਆ ਹੈ ਨਾ।
ਜੀ ਹੂੰ
ਸੋ ਇਹ ਸਾਰਾ ਮਾਮਲਾ ਜੇ ਚੱਲ ਰਿਹਾ ਤੇ ਇਹਦੇ ਦੌਰਾਨ ਇਹ ਚਰਚਾ ਛਿੜ ਪਈ ਕਿ ਸੰਦੀਪ ਸਿੰਘ ਨੂੰ ਤਰਨ ਤਾਰਨ ਦੀ ਜਿਹੜੀ ਜ਼ਿਮਨੀ ਚੋਣ ਆ ਰਹੀ ਹੈ ਉਹਦੇ 'ਚ ਉਮੀਦਵਾਰ ਬਣਾਇਆ ਜਾਣਾ ਚਾਹੀਦਾ।
ਹੂੰ
ਸੋ ਪੰਥਕ ਸਫਾਂ ਦੇ ਵਿੱਚ ਇਹ ਚਰਚਾ ਕਾਫੀ ਜਿਹੜੀ ਹੈ ਸ਼ੁਰੂ ਹੋਈ, ਪਰ ਕਿਸੇ ਨੇ ਇਸ ਦਾ ਉਸ ਤਰ੍ਹਾਂ ਰਿਸਪੌਂਡ ਨਹੀਂ ਇਹਨੂੰ ਕੀਤਾ, ਕਿਉਂਕਿ ਇਹਦੇ ਪਿੱਛੇ ਇੱਕ ਮਨਸ਼ਾ ਜਿਹੜੀ ਉਹ ਇਹ ਨਜ਼ਰ ਆ ਰਹੀ ਹੈ ਕਿ ਪੰਥਕ ਧਿਰਾਂ ਦਾ ਕੋਈ ਸਾਂਝਾ ਉਮੀਦਵਾਰ ਹੋਵੇ ਜਿਹੜਾ ਸਰਕਾਰ ਨੂੰ ਟੱਕਰ ਦੇਵੇ, ਕਿਉਂਕਿ ਜਿਹੜੀ ਤਰਨ ਤਾਰਨ ਸੀਟ ਹੈ ਉਹਨੂੰ ਪੰਥਕ ਸੀਟ ਕਿਹਾ ਜਾਂਦਾ ਹੈ ਕਿ ਉੱਥੇ ਪੰਥਕ ਜਿਹੜੀ ਹੈ ਵੋਟ ਕਾਫੀ ਹੈ।
ਜੀ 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 ਹੂੰ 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 ਬਿਲਕੁਲ ਜੀ।
ਤੇ ਜਦੋਂ ਇਹ ਚਰਚਾ ਸਾਰੀ ਚੱਲ ਰਹੀ ਸੀਗੀ ਉਦੋਂ ਨਾ ਤਾਂ ਅਕਾਲੀ ਦਲ ਬਾਦਲ ਵੱਲੋਂ ਕੋਈ ਰਿਸਪੌਂਸ ਦਿੱਤਾ ਗਿਆ, ਨਾ ਜਿਹੜੀ ਉਸ ਇਲਾਕੇ 'ਚ ਹੁਣ ਮੇਨ ਧਿਰ ਬਣੀ ਹੋਈ ਹੈ ਅੰਮ੍ਰਿਤਪਾਲ ਹੋਣਾ ਦੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ, ਉਹਨਾਂ ਵੱਲੋਂ ਵੀ ਕੋਈ ਰਿਸਪੌਂਸ ਨਹੀਂ ਦਿੱਤਾ ਗਿਆ।
ਹੂੰ ਜੀ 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 ਜੀ
ਪਰ ਕੱਲ ਜਦੋਂ ਸ਼ੁੱਕਰਵਾਰ ਨੂੰ ਚੰਡੀਗੜ੍ਹ ਦੇ ਵਿੱਚ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਉਹ ਪ੍ਰੈਸ ਕਾਨਫਰੰਸ ਕਰ ਰਹੇ ਸੀਗੇ, ਇੱਕ ਤਾਂ ਪ੍ਰੈਸ ਕਾਨਫਰੰਸ ਜਿਹੜੀ ਲੋਕਾਂ ਦੇ ਸਾਹਮਣੇ ਆਈ, ਜਿਹੜੀ ਉਹਨਾਂ ਨੇ ਹੜ੍ਹਾਂ ਦੇ ਬਾਰੇ ਦੱਸਿਆ ਕਿ ਉਹਨਾਂ ਦੀ ਪਾਰਟੀ ਕੀ ਕੀ ਕੰਮ ਕਰ ਰਹੀ ਹੈ। ਇਸ ਦੇ ਦੌਰਾਨ ਦੋ ਘਟਨਾਵਾਂ ਇਸ ਤਰ੍ਹਾਂ ਦੀਆਂ ਵਾਪਰੀਆਂ ਜਿਸ ਤੋਂ ਇਹ ਪ੍ਰਭਾਵ ਮਿਲਣ ਲੱਗਿਆ ਕਿ ਸ਼ਾਇਦ ਜਿਹੜੀ ਇਹ ਦੂਜਾ ਜਿਹੜਾ ਨਵਾਂ ਅਕਾਲੀ ਦਲ ਬਣਿਆ, ਇਹ ਸੰਦੀਪ ਸਿੰਘ ਦੀ ਉਮੀਦਵਾਰੀ ਨੂੰ ਸਪੋਰਟ ਕਰ ਸਕੇ। ਉਹਦੇ 'ਚ ਪਹਿਲਾ ਕਾਰਨ ਇਹ ਹੈ ਕਿ ਉਦੋਂ ਇੱਕ ਪ੍ਰੈਸ ਕਾਨਫਰੰਸ ਦੇ ਤੋਂ ਪਹਿਲਾਂ ਉਹਨਾਂ ਨੇ, ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਆਦੇਸ਼ ਪ੍ਰਤਾਪ ਕੈਰੋਂ ਨਾਲ ਮੁਲਾਕਾਤ ਕੀਤੀ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਜਿਹੜੇ ਨੇ ਉਹ ਸੁਖਬੀਰ ਸਿੰਘ ਬਾਦਲ ਦੇ ਭਣੋਈਏ ਲੱਗਦੇ ਨੇ ਤੇ ਉਹਨਾਂ ਦੇ ਨਾਲ ਨਾਰਾਜ਼ ਚੱਲ ਰਹੇ ਨੇ, ਪਾਰਟੀ ਦੇ ਵਿੱਚ ਨਹੀਂ ਹੈ। ਉਹਨਾਂ ਦਾ ਉਸ ਏਰੀਏ ਦੇ ਵਿੱਚ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਅੱਛਾ ਖਾਸਾ ਰਸੂਖ ਹੈ। ਵੈਸੇ ਉਹਨਾਂ ਦਾ ਆਪਣਾ ਹਲਕਾ ਪੱਟੀ ਹੈ, ਪਰ ਉਹਨਾਂ ਦਾ ਅੱਛਾ ਖਾਸਾ ਰਸੂਖ ਹੈ। ਤੇ ਕਿਉਂਕਿ ਜਦੋਂ ਅੰਮ੍ਰਿਤਪਾਲ ਸਿੰਘ ਨੇ ਚੋਣ ਲੜਨ ਦੇ ਪਾਰਟੀ ਵੱਲੋਂ ਉਹਨਾਂ ਨੂੰ ਚੋਣ ਲੜਾਉਣ ਦਾ ਐਲਾਨ ਕੀਤਾ ਗਿਆ ਸੀਗਾ, ਉਦੋਂ ਕੈਰੋਂ ਪਰਿਵਾਰ ਨੇ ਉਸ ਦੀ ਮਦਦ ਕੀਤੀ ਸੀ। ਤੇ ਇਸ ਵੇਲੇ ਵੀ ਜਦੋਂ ਹਰਪ੍ਰੀਤ ਸਿੰਘ ਹੋਣਾਂ ਦਾ ਆਦੇਸ਼ ਪ੍ਰਤਾਪ ਕੈਰੋਂ ਨਾਲ ਮੁਲਾਕਾਤ ਕਰਨਾ, ਉਸ ਦੇ ਨਾਲ ਨਾਲ ਉਹਨਾਂ ਨੇ ਆਪਣੀ ਪਾਰਟੀ ਦਾ ਇੱਕ ਵਫਦ ਬਣਾਇਆ ਜਿਹੜਾ ਕਿ ਡੀਜੀਪੀ ਨੂੰ ਮਿਲਣ ਗਿਆ, ਜਿਹਨੇ ਸੰਦੀਪ ਸਿੰਘ ਦਾ ਜਿਹੜਾ ਮੈਡੀਕਲ ਰਿਪੋਰਟ ਆਈ ਹੈ ਕਿ ਉਸ ਨੂੰ ਜਿਹੜੀ ਪੁਲਿਸ ਦੀ ਕੁੱਟਮਾਰ ਦੇ ਵਿੱਚ ਜੇਲ੍ਹ ਦੇ ਵਿੱਚ 11 ਜਗ੍ਹਾ ਤੇ ਸੱਟਾਂ ਦੇ ਨਿਸ਼ਾਨ ਲੱਗੇ ਹੋਏ ਸੀਗੇ। ਸੋ ਉਹਦੀ ਇੱਕ ਨਿਰਪੱਖ ਜਾਂਚ ਦੀ ਮੰਗ ਉਹ ਕੀਤੀ ਗਈ ਹੈ। ਹਾਂਜੀ, ਸੋ ਦੂਜਾ ਪੁਆਇੰਟ ਇਹ ਸੀਗਾ। ਉਸ ਤੋਂ ਬਾਅਦ ਉਹ ਜਗਤਾਰ ਸਿੰਘ ਹਵਾਰਾ ਉਹਨਾਂ ਦੀ ਮਦਰ ਨੂੰ ਮਿਲਣ ਗਏ ਤੇ ਨਾਲ ਹੀ ਉਹਨਾਂ ਨੇ ਸਮਰਾਲੇ ਦੇ ਵਿੱਚ ਸੰਦੀਪ ਸਿੰਘ ਦੇ ਭਰਾ ਦੇ ਨਾਲ ਮੁਲਾਕਾਤ ਕੀਤੀ। ਸੋ ਜੇ ਇਹ ਸਾਰੇ ਘਟਨਾਕ੍ਰਮ ਦੇ ਬਿੰਦੂ ਜੇਕਰ ਆਪਾਂ ਜੋੜੀਏ ਤਾਂ ਇਸ ਤਰ੍ਹਾਂ ਲੱਗਦਾ ਹੈ ਕਿ ਜਿਹੜੀ ਇਹ ਨਵਾਂ ਅਕਾਲੀ ਦਲ ਹੈ, ਗਿਆਨੀ ਹਰਪ੍ਰੀਤ ਸਿੰਘ ਵਾਲਾ ਅਕਾਲੀ ਦਲ ਜਿਹੜਾ ਹੈ, ਉਹ ਸੰਦੀਪ ਸਿੰਘ ਦੀ ਉਮੀਦਵਾਰੀ ਦਾ ਸਮਰਥਨ ਕਰ ਸਕਦਾ ਹੈ। ਪਰ ਹੁਣ ਪੇਚ ਇੱਥੇ ਫਸਿਆ ਹੋਇਆ ਹੈ ਕਿ ਅੰਮ੍ਰਿਤਪਾਲ ਦੀ ਪਾਰਟੀ ਜਿਹੜੀ ਹੈ ਵਾਰਸ ਪੰਜਾਬ ਦੇ ਅਕਾਲੀ ਦਲ, ਕੀ ਉਹ ਸੰਦੀਪ ਸਿੰਘ ਦਾ ਸਮਰਥਨ ਕਰਨਗੇ? ਇੱਥੇ ਸੂਈ ਅਟਕੀ ਹੋਈ ਹੈ। ਸੋ ਜੇਕਰ ਉਹ ਨਹੀਂ ਕਰਦੇ, ਸੁਖਬੀਰ ਬਾਦਲ ਦਾ ਅਕਾਲੀ ਦਲ ਜਿਹੜਾ ਹੈ ਉਹ ਆਪਣਾ ਅਲੱਗ ਤੋਂ ਉਮੀਦਵਾਰ ਦਿੰਦਾ, ਕਿਉਂਕਿ ਉਹਨਾਂ ਦੀ ਇਹਨਾਂ ਦੇ ਨਾਲ ਸੰਭਾਵਨਾ ਨਹੀਂ ਆਉਣ ਦੀ। ਸੋ ਇਹ ਗਿਆਨੀ ਹਰਪ੍ਰੀਤ ਸਿੰਘ ਤੇ ਹੋਰ ਪੰਥਕ ਧਿਰਾਂ ਇਕੱਠੀਆਂ ਹੋ ਕੇ ਸੰਦੀਪ ਸਿੰਘ ਨੂੰ ਮੈਦਾਨ ਦੇ ਵਿੱਚ ਉਤਾਰ ਦਿੰਦੀਆਂ ਤੇ ਫਿਰ ਸਰਕਾਰ ਦਾ ਰਾਹ ਸੌਖਾ ਹੋ ਜਾਂਦਾ, ਕਿਉਂਕਿ ਅਕਾਲੀ ਦਲ ਦਾ ਜਿਹੜਾ ਪਿਛਲੀ ਵਾਰ ਦਾ ਐਮਐਲਏ ਸੀਗਾ, ਜਿਹਨੂੰ ਐਮਐਲਏ ਰਿਹਾ, ਜਿਹੜਾ ਆਜ਼ਾਦ ਵੀ ਜਿੱਤਿਆ ਉੱਥੋਂ, ਹੈਨਾ, ਸੋ ਉਹ ਬੰਦਾ ਤਾਂ ਆਮ ਆਦਮੀ ਪਾਰਟੀ ਦੀ ਉਹਦੇ ਚਲਾ ਗਿਆ, ਪਾੜੇ 'ਚ ਚਲਾ ਗਿਆ। ਸੋ ਹੁਣ ਜਿਹਨੂੰ ਉਮੀਦਵਾਰ ਬਣਾਏ ਜਾਣ ਦੀ ਪੂਰੀ ਸੰਭਾਵਨਾ ਹੈ। ਸੋ ਸੰਦੀਪ ਸਿੰਘ ਨੂੰ ਮੈਦਾਨ ਦੇ ਵਿੱਚ ਉਤਾਰੇ ਜਾਣ ਦੀਆਂ ਖਬਰਾਂ ਤਾਂ ਆ ਰਹੀਆਂ, ਚਰਚਾਵਾਂ ਤਾਂ ਆ ਰਹੀਆਂ, ਔਰ ਹੁਣ ਇਹ ਗੱਲ ਇਹ ਇੱਥੋਂ ਤੱਕ ਪਹੁੰਚ ਗਈ ਹੈ ਕਿ ਉਸ ਨੂੰ ਇੱਕ ਧਿਰ ਨੇ ਓਨ ਕਰ ਲਿਆ ਕਿ ਉਸ ਦੇ ਪਿੱਛੇ ਮਤਲਬ ਖੜੀ ਦਿਖ ਰਹੀ ਹੈ ਗਿਆਨੀ ਹਰਪ੍ਰੀਤ ਸਿੰਘ ਵਾਲਾ ਅਕਾਲੀ ਦਲ, ਤੇ ਦੂਜੀਆਂ ਧਿਰਾਂ ਦਾ ਕੀ ਰਿਸਪੌਂਸ ਰਹਿੰਦਾ ਹੈ, ਤਾਂ ਹੀ ਮੈਨੂੰ ਲੱਗਦਾ ਉਹਦਾ ਫਾਇਦਾ ਹੋਏਗਾ ਜੇਕਰ ਸਾਰੀਆਂ ਧਿਰਾਂ ਮਿਲ ਕੇ ਕੋਈ ਉਮੀਦਵਾਰ ਇਕੱਠਾ ਉਤਾਰਦੀਆਂ। ਜੇਕਰ ਉਹ ਇਸ ਤਰ੍ਹਾਂ ਨਹੀਂ ਹੁੰਦਾ, ਅਕਾਲੀ ਦਲ ਬਾਦਲ ਅਲੱਗ ਤੋਂ ਉਤਾਰ ਦਿੰਦਾ ਤੇ ਵਾਰਸ ਪੰਜਾਬ ਦੇ ਜਥੇਬੰਦੀ ਅਲੱਗ ਤੋਂ ਉਤਾਰ ਦਿੰਦੀ ਹੈ ਤੇ ਇਹਨਾਂ ਦਾ ਅਲੱਗ ਤੋਂ ਹੁੰਦਾ, ਤਾਂ ਉਸ ਦਾ ਕੋਈ ਬਹੁਤਾ ਫਿਰ ਉਹ ਤਾਂ ਫਿਰ ਉਹੀ ਜਿਹੜੀ ਹੈ ਵੰਡ ਪੈਣ ਵਾਲੀ ਗੱਲ ਹੋ ਜਾਏਗੀ ਤੇ ਸਰਕਾਰ ਨੂੰ ਜਿਹੜਾ ਹੈ ਜ਼ਿਮਨੀ ਚੋਣ ਦੇ ਵਿੱਚ ਅਸੀਂ ਦੇਖਿਆ ਕਿ ਸਰਕਾਰਾਂ ਜਿਹੜੀਆਂ ਹਰ ਹਰਬਾ ਜਰਬਾ ਵਰਤਦੀਆਂ ਵੀ ਹੈ, ਹੈਨਾ। ਸੋ ਉਹਦੇ ਵਿੱਚ ਸਰਕਾਰ ਨੂੰ ਇੱਕ ਕਹਿੰਦੇ ਨਾ ਸੇਫ ਰੂਟ ਮਿਲਣ ਦੀ ਸੰਭਾਵਨਾ ਹੈ। ਪਰ ਸੰਦੀਪ ਸਿੰਘ ਬਾਰੇ ਜਿਹੜੀ ਗੱਲਬਾਤ ਹੈ ਉਹ ਕਾਫੀ ਚੱਲ ਰਹੀ ਹੈ।
ਸਰ, ਅਗਲੀ ਖਬਰ ਵੱਲ ਵੱਧਦੇ ਹਾਂ। ਅਗਲੀ ਖਬਰ ਆ ਰਹੀ ਹੈ ਕਿ ਪੰਜਾਬ ਦੇ ਡੀਜੀਪੀ ਰੈਂਕ ਦੇ ਅਫਸਰ ਹਰਪ੍ਰੀਤ ਸਿੰਘ ਸਿੱਧੂ ਉਹ ਪੰਜਾਬ ਵਾਪਸ ਆ ਗਏ ਹਨ। ਬੜੀ ਚਰਚਾ ਹੋ ਰਹੀ ਹੈ ਕਿ ਹੁਣ ਪੰਜਾਬ ਦਾ ਡੀਜੀਪੀ ਬਦਲਿਆ ਜਾ ਸਕਦਾ ਹੈ। ਇਹ ਕੀ ਚਰਚਾ ਹੈ ਕਿ ਹੁਣ ਜਿਹੜੇ ਗੌਰਵ ਯਾਦਵ ਨੇ ਉਹਨਾਂ ਨੂੰ ਡੀਜੀਪੀ ਤੋਂ ਹਟਾ ਕੇ ਇਹਨਾਂ ਨੂੰ ਲਗਾਇਆ ਜਾ ਸਕਦਾ, ਕਿਉਂਕਿ ਉਹ ਕਾਫੀ ਸੀਨੀਅਰ ਹੈ ਉਹਨਾਂ ਤੋਂ?
ਇੰਨੇ ਵੀ ਜ਼ਿਆਦਾ ਮਤਲਬ ਸੀਨੀਅਰ ਨਹੀਂ ਹੈ, ਉਹਨਾਂ ਦਾ ਬੈਚ ਇੱਕ ਹੈ, ਪਰ ਉਹ ਥੋੜੇ ਜਿਹੇ ਉਹਨਾਂ ਨਾਲੋਂ ਸੀਨੀਅਰ ਹੈਗੇ ਆ। ਸੋ ਇਸ ਕਰਕੇ ਇਹ ਚਰਚਾ ਛਿੜ ਰਹੀ ਹੈ ਕਿਉਂਕਿ ਹਰਪ੍ਰੀਤ ਸਿੰਘ ਸਿੱਧੂ ਜਿਹੜੇ ਨੇ ਉਹ ਕਾਫੀ ਕਿਸੇ ਸਮੇਂ ਪਾਵਰਫੁਲ ਪੰਜਾਬ ਦੇ ਵਿੱਚ ਮਿਨਿਸਟਰ ਰਹੇ, ਸੌਰੀ ਅਫਸਰ ਰਹੇ ਹੈ। ਜਦੋਂ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਜਿਹੜੀ 2017 ਤੋਂ 2022 ਤੱਕ ਚੱਲੀ, ਉਹਦੇ ਵਿੱਚ ਇਹਨਾਂ ਨੂੰ ਸਿੱਧਾ ਸੀਐਮਓ ਦੇ ਨਾਲ ਜੋੜਿਆ ਗਿਆ ਸੀਗਾ ਤੇ ਸਪੈਸ਼ਲ ਡੀਜੀਪੀ ਦਾ ਇਹਨਾਂ ਕੋਲ ਰੈਂਕ ਸੀਗਾ। ਔਰ ਜਿਹੜੀ ਕੈਪਟਨ ਅਮਰਿੰਦਰ ਸਿੰਘ ਨੇ ਸਹੁੰ ਖਾਧੀ ਸੀਗੀ ਦਮਦਮਾ ਸਾਹਿਬ ਤਖਤ ਸਾਹਿਬ ਦੇ ਅੱਗੇ ਖੜ ਕੇ ਰੈਲੀ ਕਰਦਿਆਂ ਗੁਟਕਾ ਹੱਥ 'ਚ ਫੜ ਕੇ ਕਿ ਮੈਂ ਸੱਤਾ 'ਚ ਆਇਆ ਤੇ ਮੈਂ ਨਸ਼ਿਆਂ ਦਾ ਲੱਕ ਤੋੜ ਦਿਆਂਗਾ, 3 ਮਹੀਨੇ 'ਚ ਖਤਮ ਕਰ ਦਿਆਂਗਾ। ਸੋ ਉਹਦੀ ਜਿਹੜੀ ਵਾਗਡੋਰ ਹੈ, ਉਸ ਮੁਹਿੰਮ ਦੀ ਜਿਹੜੀ ਵਾਗਡੋਰ ਹੈ, ਜਿਹੜਾ ਕੈਪਟਨ ਅਮਰਿੰਦਰ ਸਿੰਘ ਦਾ ਉਹ ਵਕਾਰੀ ਐਲਾਨ ਸੀਗਾ, ਉਹਦੀ ਜਿਹੜੀ ਵਾਗਡੋਰ ਹੈ ਉਹ ਹਰਪ੍ਰੀਤ ਸਿੰਘ ਸਿੱਧੂ ਨੂੰ ਦਿੱਤੀ ਗਈ ਸੀ। ਸੋ ਹਰਪ੍ਰੀਤ ਸਿੰਘ ਸਿੱਧੂ ਕਾਫੀ ਐਕਟਿਵ ਰਹੇ, ਪਰ ਗਰਾਊਂਡ ਦੇ ਉੱਤੇ ਜਿਹੜਾ ਡਰੱਗਸ ਦੇ ਜਿਹੜਾ ਇਹ ਪੂਰਾ ਕੋਹੜ ਸੀਗਾ ਉਹਨੂੰ ਖਤਮ ਕਰਨ ਦਾ ਉਸ ਤਰ੍ਹਾਂ ਦਾ ਪ੍ਰਭਾਵ ਨਹੀਂ ਮਿਲਿਆ ਜਿਸ ਤਰ੍ਹਾਂ ਦਾ ਮਿਲਣਾ ਚਾਹੀਦਾ ਸੀਗਾ। ਸੋ ਉਸ ਤੋਂ ਬਾਅਦ ਸੱਤਾ ਦਾ ਪਰਿਵਰਤਨ ਹੁੰਦਾ ਹੈ ਤੇ ਡੀਜੀਪੀ ਗੌਰਵ ਯਾਦਵ ਜਿਹੜੇ ਆ ਉਹਨਾਂ ਨੂੰ ਕਾਰਜਕਾਰੀ ਡੀਜੀਪੀ ਜਿਹੜਾ ਹੈ ਲਾਇਆ ਜਾਂਦਾ ਹੈ ਤੇ ਇਸੇ ਦੌਰਾਨ ਹੀ ਜਿਹੜੇ ਹਰਪ੍ਰੀਤ ਸਿੰਘ ਸਿੱਧੂ ਨੇ ਉਹ ਡੈਪੂਟੇਸ਼ਨ ਲੈ ਕੇ ਸੈਂਟਰ ਦੇ ਵਿੱਚ ਆਈਟੀਬੀਪੀ ਦੇ ਵਿੱਚ ਚਲੇ ਜਾਂਦੇ ਆ। ਸੋ ਆਈਟੀਬੀਪੀ ਦੇ ਵਿੱਚ ਉਹਨਾਂ ਨੂੰ ਐਡੀਸ਼ਨਲ ਡਾਇਰੈਕਟਰ ਜਿਹੜੇ ਸੀਗੇ ਉਹ ਲਾਇਆ ਗਿਆ ਸੀਗਾ। ਸੋ ਹੁਣ ਹੋਇਆ ਇਹ ਕਿ ਉੱਥੇ ਉਹਨਾਂ ਦੇ ਇੱਕ ਜੂਨੀਅਰ ਅਫਸਰ ਨੂੰ ਆਈਟੀਬੀਪੀ ਦਾ ਡੀਜੀਪੀ ਲਾ ਦਿੱਤਾ ਗਿਆ, ਜਿਸ ਕਰਕੇ ਉਹਨਾਂ ਨੇ ਰਿਕੁਐਸਟ ਪਾਈ, ਰਿਕੁਐਸਟ ਪਾ ਕੇ ਉਹ ਵਾਪਸ ਪੰਜਾਬ ਕਾਡਰ, ਕਿਉਂਕਿ ਉਹ ਪੰਜਾਬ ਕਾਡਰ ਦੇ ਅਫਸਰ ਨੇ, ਇਸ ਕਰਕੇ ਉਹ ਪੰਜਾਬ ਦੇ ਵਿੱਚ ਵਾਪਸ ਆ ਗਏ ਆ।
ਹੁਣ ਰਹੀ ਗੱਲ ਡੀਜੀਪੀ ਦੀ, ਜਿਹੜੀ ਗੱਲ ਇਹ ਚੱਲ ਰਹੀ ਹੈ ਕਿ ਸ਼ਾਇਦ ਡੀਜੀਪੀ ਨੂੰ ਬਦਲਿਆ ਜਾ ਸਕੇ। ਗੌਰਵ ਯਾਦਵ ਪਿਛਲੇ 3.5 ਸਾਲ ਤੋਂ ਡੀਜੀਪੀ, ਜਿਹੜੇ ਕਾਰਜਕਾਰੀ ਡੀਜੀਪੀ ਦੇ ਤੌਰ ਤੇ ਕੰਮ ਕਰ ਰਹੇ ਆ। ਪੰਜਾਬ ਦੇ ਵਿੱਚ ਪੱਕਾ ਜਿਹੜਾ ਹੈ ਡੀਜੀਪੀ ਕੋਈ ਸਥਾਈ ਡੀਜੀਪੀ ਨਹੀਂ ਹੈ। ਸੋ ਕੇਂਦਰ ਵੱਲੋਂ ਇਹ ਮੁੱਦਾ ਪਿਛਲੇ ਕਈ ਕਈ ਵਾਰ ਚੁੱਕਿਆ ਗਿਆ, ਕਈ ਲੈਟਰ ਜਿਹੜੇ ਹੈ ਕੇਂਦਰ ਵੱਲੋਂ ਲਿਖੇ ਗਏ ਕਿ ਪੰਜਾਬ ਜਿਹੜਾ ਹੈ ਉਹ ਬਾਰਡਰ ਸਟੇਟ ਹੈ ਔਰ ਬੜਾ ਸੈਂਸਿਟਿਵ ਸਟੇਟ ਹੈ, ਇੱਥੋਂ ਦੀ ਲਾਅ ਐਂਡ ਆਰਡਰ the situation ਜਿਹੜੀ ਹੈ ਉਹ ਬਹੁਤ ਹੀ ਅੱਛੀ ਨਹੀਂ ਹੈ। ਇਸ ਕਰਕੇ ਇੱਥੇ ਕਾਰਜਕਾਰੀ ਡੀਜੀਪੀ ਦੇ ਨਾਲ ਕੰਮ ਨਹੀਂ ਚੱਲੇਗਾ, ਇੱਥੇ ਸਥਾਈ ਡੀਜੀਪੀ ਜਿਹੜਾ ਹੈ ਉਹ ਲਾਇਆ ਜਾਣਾ ਚਾਹੀਦਾ। ਪਰ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਉਸ ਦੇ ਉੱਤੇ ਕੋਈ ਜ਼ਿਆਦਾ ਗੰਭੀਰਤਾ ਨਹੀਂ ਦਿਖਾਈ ਗਈ ਹੈ, ਕੋਈ ਜ਼ਿਆਦਾ ਕੋਈ ਐਕਸ਼ਨ ਨਹੀਂ ਲਿਆ ਗਿਆ। ਸੋ ਇਸ ਵੇਲੇ ਜਿਹੜੀਆਂ ਇਸੇ ਕਰਕੇ ਖਬਰਾਂ ਆ ਰਹੀਆਂ ਕਿ ਸ਼ਾਇਦ ਇਹਨਾਂ ਨੂੰ, ਕਿਉਂਕਿ ਇਹਨਾਂ ਦਾ ਲੰਮਾ ਤਜਰਬਾ ਹੈ, ਪੰਜਾਬ ਦਾ ਵੀ ਹੈ ਤੇ ਬਾਹਰ ਦਾ ਵੀ ਹੈ, ਤੇ ਇਹਨਾਂ ਨੂੰ ਜਿਹੜਾ ਹੈ ਉਹ ਪੰਜਾਬ ਦਾ ਡੀਜੀਪੀ ਲਾਇਆ ਜਾਵੇ। ਪਰ ਇਹਦੇ 'ਚ ਇੱਕ ਜਿਹੜੀ ਕੁੰਡੀ ਮੈਨੂੰ ਨਜ਼ਰ ਆ ਰਹੀ ਹੈ, ਉਹ ਇਹ ਆ ਰਹੀ ਹੈ ਕਿ ਜਾਂ ਤਾਂ ਪੰਜਾਬ ਸਰਕਾਰ ਕੇਂਦਰ ਨੂੰ ਰਿਕੁਐਸਟ ਕਰਦੀ ਕਿ ਇਹ ਸਾਡੇ ਕਾਡਰ ਦਾ ਅਫਸਰ ਹੈ, ਇਹਨੂੰ ਵਾਪਸ ਭੇਜਿਆ ਜਾਵੇ। ਕੋਈ ਚਿੱਠੀ ਪੱਤਰ ਹੁੰਦਾ ਜਾਂ ਕੋਈ ਗੱਲਬਾਤ ਹੁੰਦੀ ਹੈ ਨਾ, ਉਹਦੇ ਨਾਲ ਉਹਨਾਂ ਨੂੰ ਭੇਜਿਆ ਜਾਂਦਾ। ਜਾਂ ਫਿਰ ਦਿੱਲੀ 'ਚ ਜਿਹੜੀ ਲੀਡਰਸ਼ਿਪ ਆਮ ਆਦਮੀ ਪਾਰਟੀ ਦੀ, ਉਹ ਕੋਈ ਪਲਾਨ ਬਣਾਉਂਦੀ, ਉਸ ਤਰ੍ਹਾਂ ਭੇਜਿਆ ਜਾਂਦਾ। ਤੇ ਉਹ ਕੋਈ ਇਸ ਤਰ੍ਹਾਂ ਦੀ ਖਬਰ ਜਿਹੜੀ ਆ ਉਹ ਨਹੀਂ ਆਈ ਹੈ। ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਉਹ ਡੀਜੀਪੀ ਤੁਰੰਤ ਬਦਲਿਆ ਜਾ ਸਕਦਾ ਹੈ। ਔਰ ਇੰਟਰਸਟਿੰਗ ਗੱਲ ਇਹ ਹੈ ਕਿ ਇਹਨਾਂ ਨੇ 2027 ਦੇ ਵਿੱਚ ਰਿਟਾਇਰ ਹੋਣਾ ਹਰਪ੍ਰੀਤ ਸਿੰਘ ਸਿੱਧੂ ਹੋਣਾਂ ਨੇ, ਜਦ ਕਿ ਗੌਰਵ ਯਾਦਵ ਨੇ 29 ਦੇ ਵਿੱਚ ਰਿਟਾਇਰ ਹੋਣਾ ਹੈ। ਸੋ ਕਿਉਂਕਿ ਹਰਪ੍ਰੀਤ ਸਿੰਘ ਸਿੱਧੂ ਕਾਫੀ ਐਕਟਿਵ ਰਹੇ ਹੈ ਔਰ ਡੀਜੀਪੀ ਰੈਂਕ ਦੇ ਉਹ ਅਫਸਰ ਹੈ, ਤੇ ਜਦੋਂ ਉਹ ਵਾਪਸ ਆ ਰਹੇ ਹੈ, ਇਸ ਕਰਕੇ ਇਹ ਰੌਲਾ ਪੈ ਰਿਹਾ ਕਿ ਉਹਨਾਂ ਨੂੰ ਜਿਹੜਾ ਹੈ ਡੀਜੀਪੀ ਲਾਇਆ ਜਾ ਸਕਦਾ। ਸਰਕਾਰਾਂ ਦੇ ਦੇਖੋ ਕਈ ਵਾਰ ਅੰਦਰ ਖਾਤੇ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਕਿ ਕੋਈ ਅੰਦਰ ਖਾਤੇ ਗੱਲਬਾਤ ਹੋਈ ਹੋਵੇ ਕਿ ਉੱਧਰੋਂ ਕੇਂਦਰ ਵੱਲੋਂ ਕੋਈ ਇਸ਼ਾਰਾ ਹੋਇਆ ਹੋਵੇ ਤੇ ਉਹ ਵਾਪਸ ਆ ਗਏ ਹੋਣ, ਹਨਾ। ਅਦਰਵਾਈਜ਼ ਉਹਨਾਂ ਦਾ ਡੈਪੂਟੇਸ਼ਨ ਦਾ ਹਜੇ ਟਾਈਮ ਪਿਆ ਸੀਗਾ ਤੇ ਉਹਨਾਂ ਨੇ ਰਿਕੁਐਸਟ ਕੀਤੀ ਹੈ। ਤੇ ਕੁਝ ਲੋਕ ਇਹ ਵੀ ਕਹਿ ਰਹੇ ਆ ਕਿ ਪੰਜਾਬ ਦੇ ਵਿੱਚ ਕਿਉਂਕਿ ਕਈ ਸਾਰੇ ਇਸ ਤਰ੍ਹਾਂ ਦੇ ਅਹੁਦੇ ਹੁੰਦੇ ਜਿੱਥੇ ਤੁਸੀਂ ਸੀਨੀਅਰ ਵੀ ਹੁੰਦੇ ਹੋਏ ਜੇ ਤੁਹਾਡਾ ਜੂਨੀਅਰ ਅਫਸਰ ਡੀਜੀਪੀ ਲੱਗ ਗਿਆ ਤਾਂ ਤੁਸੀਂ ਇੱਕ ਇਸ ਤਰ੍ਹਾਂ ਦੀ ਕੋਈ ਐਡਜਸਟਮੈਂਟ ਹੁੰਦੀ ਹੈ, ਉੱਥੇ ਰਹਿ ਸਕਦੇ ਹੋ ਕਿ ਜਿੱਥੇ ਤੁਹਾਨੂੰ ਡੀਜੀਪੀ ਦੇ ਉਸ ਤਰ੍ਹਾਂ ਅੰਡਰ ਨਹੀਂ ਕੰਮ ਕਰਨਾ ਪੈਂਦਾ, ਹਨਾ। ਸੋ ਇਸ ਤਰ੍ਹਾਂ ਦੇ ਕਈ ਅਹੁਦੇ ਹੈਗੇ, ਸੋ ਹੋ ਸਕਦਾ ਉਹਨਾਂ ਨੂੰ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋਵੇ ਕਿ ਉਹਨਾਂ ਨੂੰ ਇੱਥੇ ਐਡਜਸਟ ਉਸ ਤਰ੍ਹਾਂ ਕੀਤਾ ਜਾਵੇ, ਕਿਉਂਕਿ ਉੱਥੇ ਤਾਂ ਸਿੱਧਾ ਉਹਨਾਂ ਨੂੰ ਜਿਹੜੇ ਆਪਣੇ ਜੂਨੀਅਰ ਨੂੰ ਰਿਪੋਰਟ ਕਰਨਾ ਪੈਣਾ ਸੀਗਾ, ਹਨਾ।
ਸੋ ਇਹ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਕੋਈ ਅੰਦਰ ਖਾਤੇ ਗੱਲਬਾਤ ਚੱਲੀ ਹੈ ਤਾਂ ਮੈਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦਾ, ਪਰ ਜਿਹੜੇ ਸਰਕਮਸਟੈਂਸਸ ਹੈ ਜਾਂ ਜਿਹੜੀਆਂ ਰਿਪੋਰਟਾਂ ਮੀਡੀਆ ਦੇ ਵਿੱਚ ਆ ਰਹੀਆਂ ਨੇ ਜਾਂ ਜਿਹੜੀਆਂ ਜੋ ਚਰਚਾ ਚੱਲ ਰਹੀ ਹੈ, ਉਹਨੂੰ ਦੇਖ ਕੇ ਨਹੀਂ ਲੱਗਦਾ ਕਿ ਡੀਜੀਪੀ ਗੌਰਵ ਯਾਦਵ ਨੂੰ ਬਦਲਿਆ ਜਾ ਰਿਹਾ।
ਜੀ ਸਰ, ਅੱਗੇ ਵਧਦੇ ਹਾਂ ਆਪਾਂ ਲੇਹ ਲਦਾਖ ਵਾਲੀ ਸਾਈਡ। ਉਧਰੋਂ ਖਬਰ ਆ ਰਹੀ ਹੈ ਕਿ ਜੋ ਲੇਹ ਲਦਾਖ ਦੇ ਜੋ ਵਾਤਾਵਰਣ ਤੇ ਸਮਾਜਿਕ ਕਾਰਕੁਨ ਨੇ ਸੋਨਮ ਵਾਂਗਚੁਕ, ਉਹਨਾਂ ਤੇ ਐਨਐਸਏ ਲਾ ਦਿੱਤੀ ਗਈ ਹੈ। ਇਹ ਕੀ ਮਾਮਲਾ ਹੈ ਕਿ ਉਹਨਾਂ ਦਾ ਵੀ ਹਾਲ ਹੁਣ ਅੰਮ੍ਰਿਤਪਾਲ ਸਿੰਘ ਵਰਗਾ ਹੋ ਸਕਦਾ ਹੈ?
ਜਿਸ ਤਰ੍ਹਾਂ ਲਗਾਇਆ ਗਿਆ ਉਸ ਤੋਂ ਲੱਗਦਾ ਹੈ ਕਿ ਉਹ ਉਹਨਾਂ ਨੂੰ ਇੱਕ ਤਰ੍ਹਾਂ ਦੇ ਨਾਲ ਲੰਮੇ ਸਮੇਂ ਵਾਸਤੇ ਜੇਲ੍ਹ ਦੇ ਵਿੱਚ ਸਰਕਾਰ ਨੇ ਭੇਜ ਦਿੱਤਾ, ਕਿਉਂਕਿ ਐਨਐਸਏ ਨੈਸ਼ਨਲ ਸਿਕਿਉਰਿਟੀ ਐਕਟ ਜਿਹੜਾ ਹੈ, ਉਹਦੇ ਵਿੱਚ ਸਰਕਾਰ ਜਿਹੜੀ ਹੈ ਉਹ ਨੈਸ਼ਨਲ ਸਿਕਿਉਰਿਟੀ ਦੇ ਹਵਾਲੇ ਦੇ ਨਾਲ ਕਿਸੇ ਵੀ ਵਿਅਕਤੀ ਨੂੰ ਜੇਲ੍ਹ ਦੇ ਵਿੱਚ ਰੱਖ 1 ਸਾਲ ਤੱਕ, 12 ਮਹੀਨਿਆਂ ਤੱਕ ਜੇਲ੍ਹ ਦੇ ਵਿੱਚ ਰੱਖ ਸਕਦੀ ਹੈ। ਉਹਨੂੰ ਕੋਰਟ ਦੇ ਵਿੱਚ ਪੇਸ਼ ਕਰਨ ਦੀ ਜਿਹੜੀ ਹੈ ਇਜਾਜ਼ਤ ਨਹੀਂ ਹੁੰਦੀ ਤੇ ਉਹਦੀ ਜ਼ਮਾਨਤ ਜਿਹੜੀ ਹੈ ਉਹਨੂੰ ਨਹੀਂ ਮਿਲਦੀ। ਤੇ ਇੰਟਰਸਟਿੰਗ ਗੱਲ ਇਹ ਹੈ ਕਿ ਸਰਕਾਰ ਉਹਨੂੰ ਵਧਾ ਵੀ ਸਕਦੀ ਹੈ, ਜਿਵੇਂ ਅਸੀਂ ਅੰਮ੍ਰਿਤਪਾਲ ਦੇ ਮਾਮਲੇ ਦੇ ਵਿੱਚ ਦੇਖਿਆ ਕਿ ਅੰਮ੍ਰਿਤਪਾਲ ਨੂੰ ਜਿਹੜਾ ਹੈ ਉਹਨਾਂ ਦੇ ਸਾਥੀਆਂ ਨੂੰ ਐਨਐਸਏ ਲਗਾ ਕੇ ਭੇਜ ਦਿੱਤਾ ਗਿਆ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਸੋ ਉਸੇ ਤਰ੍ਹਾਂ ਜਿਹੜੇ ਸੋਨਮ ਵਾਂਗਚੁਕ ਹੈ, ਉਹਨਾਂ ਨੂੰ ਜੈਪੁਰ ਜੇਲ੍ਹ ਦੇ ਵਿੱਚ ਭੇਜਿਆ ਗਿਆ। ਸੋ ਮੈਂ ਇੱਕ ਵਾਰ ਸੋਨਮ ਵਾਂਗਚੁਕ ਦੇ ਜਿਹੜੇ ਬੈਕਗ੍ਰਾਉਂਡ ਬਾਰੇ ਦੱਸ ਦਿਆਂ ਕਿ ਉਹ ਲੇਹ ਲਦਾਖ ਦੇ ਵਿੱਚ ਦਾ ਜਿਹੜਾ ਖਿੱਤਾ ਹੈ ਉਸ ਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਜਾਂ ਸਟੇਟਹੁੱਡ ਦੀ ਉਹਦੇ ਵਾਸਤੇ ਮੰਗ ਕਰ ਰਹੇ ਆ ਤੇ ਉਹਦੇ ਕਰਕੇ ਉਹ 2019 ਤੋਂ ਸੰਘਰਸ਼ ਕਰ ਰਹੇ ਸੀਗੇ। ਸੋ ਉਹਨਾਂ ਨੇ ਪੰਜਵੀਂ ਵਾਰ ਭੁੱਖ ਹੜਤਾਲ ਕੀਤੀ ਸੀਗੀ ਤੇ ਭੁੱਖ ਹੜਤਾਲ ਦੇ ਦੌਰਾਨ ਪਿਛਲੇ ਦਿਨਾਂ ਦੇ ਵਿੱਚ ਕੁਝ ਦਿਨ ਪਹਿਲਾਂ ਉੱਥੇ ਜਿਹੜਾ ਯੂਥ ਹੈ ਉੱਥੋਂ ਦਾ, ਉਹਨਾਂ ਨੇ ਉਹ ਜਿਹੜਾ ਪ੍ਰੋਟੈਸਟ ਚੱਲ ਰਿਹਾ ਸੀਗਾ ਉਹ ਵਾਇਲੈਂਟ ਹੋ ਗਿਆ। ਉਸ ਦੇ ਵਿੱਚ 4 ਲੋਕਾਂ ਦੀ ਮੌਤ ਹੋਈ, 100 ਤੋਂ ਵੱਧ ਲੋਕ ਜ਼ਖਮੀ ਹੋਇਆ। ਤੇ ਭਾਵੇਂ ਕਿ ਵਾਂਗਚੁਕ ਨੇ ਆਪਣੀ ਜਿਹੜੀ ਭੁੱਖ ਹੜਤਾਲ ਹੈ ਉਹ ਤੁਰੰਤ ਖਤਮ ਕਰ ਦਿੱਤੀ ਔਰ ਕਿਹਾ ਕਿ ਉਹ ਇਸ ਜਿਹੜੀ ਹਿੰਸਾ ਹੈ ਉਹਦਾ ਸਮਰਥਨ ਨਹੀਂ ਕਰਦੇ, ਪਰ ਪ੍ਰਸ਼ਾਸਨ ਨੇ ਇਹ ਪਲੀ ਲਈ ਹੈ ਕਿ ਉਹ ਲਗਾਤਾਰ ਕਿਉਂਕਿ ਸੰਘਰਸ਼ ਕਰ ਰਹੇ ਸੀਗੇ, ਸੋ ਇਹ ਜਿਹੜੇ ਲੋਕਾਂ ਨੇ ਵਾਇਲੈਂਟ ਜਿਹੜੇ ਲੋਕ ਹੋਏ ਹੈ ਉਹ ਵਾਂਗਚੂ ਦੇ ਪ੍ਰਚਾਰ, ਉਹਦੇ ਬਿਆਨਾਂ ਤੋਂ ਪ੍ਰਭਾਵਿਤ ਹੋ ਕੇ ਹੋਏ ਹੈ। ਉਹ ਲੇਹ ਲਦਾਖ ਦਾ ਜਿਹੜਾ ਖਿੱਤਾ ਹੈ ਉਸ ਦੇ ਜਿਹੜੇ ਹੈ ਉਸ ਦੀ ਅਮਨ ਸ਼ਾਂਤੀ ਲਈ ਉਹ ਖਤਰਾ ਹੈ। ਸੋ ਇਸ ਕਰਕੇ ਉਹਨਾਂ ਨੂੰ ਐਨਐਸਏ ਲਗਾ ਕੇ ਜੈਪੁਰ ਜੇਲ੍ਹ ਦੇ ਵਿੱਚ ਭੇਜਿਆ ਗਿਆ ਹੈ। ਸੋ ਇਹ ਵੀ ਇੱਕ ਇਹ ਪੁਆਇੰਟ ਹੁੰਦਾ ਹੈ ਕਿ ਜਦੋਂ ਕਿਸੇ ਤੇ ਐਨਐਸਏ ਲਾ ਕੇ ਉਸ ਨੂੰ ਸਟੇਟ ਤੋਂ ਬਾਹਰ ਦੂਜੀ ਜਗ੍ਹਾ ਭੇਜ ਦਿੱਤਾ, ਦੂਰ ਕਿਤੇ ਭੇਜ ਦਿੱਤਾ ਜਾਂਦਾ, ਤੇ ਸਰਕਾਰ ਇਹਦੇ ਪਿੱਛੇ ਇਹ ਪਲੀ ਲੈਂਦੀ ਹੈ ਕਿ ਜੀ ਇਹ ਬੰਦਾ ਦੂਰ ਰਹੇਗਾ ਤੇ ਉਸ ਦੇ ਨਾਲ ਪ੍ਰਸ਼ਾਸਨ ਕੋਲ ਜਿਹੜਾ ਟਾਈਮ ਹੋਏਗਾ ਉਹ ਉੱਥੇ ਅਮਨ ਸ਼ਾਂਤੀ ਨੂੰ ਕਾਇਮ ਰੱਖ ਸਕੇ। ਪਰ ਅਸੀਂ ਦੇਖਿਆ ਕਿ ਲੋਕਾਂ ਦਾ ਜਿਹੜਾ ਸੰਘਰਸ਼ ਹੈ, ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਐਗਜ਼ਾਮਪਲਸ ਹੈਗੀਆਂ, ਲੋਕਾਂ ਦਾ ਸੰਘਰਸ਼ ਜਿਹੜਾ ਹੈ ਕਿਸੇ ਲੀਡਰ ਨੂੰ ਜੇਲ੍ਹ 'ਚ ਰੱਖ ਕੇ ਜਿਹੜਾ ਹੈ ਉਹ ਨਹੀਂ ਤੁਸੀਂ ਦਬਾ ਸਕਦੇ।
ਅੰਮ੍ਰਿਤਪਾਲ ਸਿੰਘ ਇੱਕ ਖਾਸ ਸੈਕਟ, ਇੱਕ ਖਾਸ ਤਰ੍ਹਾਂ ਦੀ ਸੋਚ ਦਾ ਪ੍ਰਚਾਰ ਕਰ ਰਿਹਾ ਸੀਗਾ। ਪਰ ਜਦੋਂ ਉਸ ਨੂੰ ਉਹਦੇ ਉੱਤੇ ਐਨਐਸਏ ਲਾ ਕੇ ਉਹਨੂੰ ਜੇਲ੍ਹ 'ਚ ਭੇਜਿਆ ਗਿਆ, ਤਾਂ ਉਸ ਨੂੰ ਪੂਰੇ ਲੋਕਾਂ ਨੇ ਇੰਨੀ ਵੋਟ ਪਾਈ ਕਿ ਉਹ ਇੱਕ ਵੱਡੇ ਮਾਰਜਨ ਦੇ ਨਾਲ ਜਿੱਤ ਗਿਆ। ਉਹਦੇ ਨਾਲ ਲੋਕ ਖੜੇ ਹੋ ਗਏ, ਹੈਨਾ?
ਜੀ
ਸੋ ਇੱਕ ਇੰਟਰਨੈਸ਼ਨਲੀ ਜੇ ਆਪਾਂ ਐਗਜ਼ਾਮਪਲ ਦੇਖੀਏ ਤੇ ਨੈਲਸਨ ਮੰਡੇਲਾ ਦੀ, ਅਫਰੀਕਾ ਦੀ ਇੱਕ ਵੱਡੀ ਐਗਜ਼ਾਮਪਲ ਹੈ। ਉਹਨਾਂ ਨੂੰ ਕਿੰਨੇ ਸਾਲ ਜੇਲ੍ਹ 'ਚ ਰੱਖਿਆ ਹੈ ਨਾ, ਤੇ ਪਰ ਮੂਵਮੈਂਟ ਖਤਮ ਥੋੜੇ ਹੋਈ। ਸੋ ਵਾਂਗਚੂ ਨੂੰ ਜੇਲ੍ਹ 'ਚ ਰੱਖਣ ਦੇ ਨਾਲ ਕੋਈ ਮੂਵਮੈਂਟ ਖਤਮ ਥੋੜੇ ਹੋ ਜਾਣੀ ਹੈ, ਹਨਾ? ਜਿਵੇਂ ਉਹਨਾਂ ਨੇ ਆਪਣੀ ਜਿਹੜੀ ਹਿਰਾਸਤ 'ਚ ਲਏ ਜਾਣ ਤੋਂ, ਗ੍ਰਿਫਤਾਰੀ ਤੋਂ ਪਹਿਲਾਂ ਉਹਨਾਂ ਨੇ ਇਹ ਗੱਲ ਕਹੀ ਵੀ ਸੀਗੀ ਕਿ ਵਾਂਗਚੂ ਜਿਹੜਾ ਹੈ ਉਹ ਬਾਹਰ ਘੱਟ ਖਤਰਨਾਕ ਹੈ, ਜੇਲ੍ਹ 'ਚ ਜਾ ਕੇ ਜ਼ਿਆਦਾ ਖਤਰਨਾਕ ਹੋ ਜਾਏਗਾ, ਕਿਉਂਕਿ ਲੋਕਾਂ ਦੀਆਂ ਉਹਨਾਂ ਦੇ ਨਾਲ ਭਾਵਨਾਵਾਂ ਜੁੜੀਆਂ ਹੋਈਆਂ। ਸੋ ਚਾਹੀਦਾ ਤਾਂ ਸਰਕਾਰ ਨੂੰ ਇਹ ਸੀ ਕਿ ਉਹ ਗੱਲਬਾਤ ਦੇ ਟੇਬਲ ਤੇ ਆਂਦੇ, ਉਹਨਾਂ ਨਾਲ ਗੱਲ ਕਰਦੇ, ਕਿਉਂਕਿ ਡੈਮੋਕ੍ਰੇਸੀ ਦੇ ਵਿੱਚ ਲੋਕਾਂ ਕੋਲ ਇਹੀ ਤਾਂ ਇੱਕ ਹਥਿਆਰ ਹੁੰਦਾ ਹੈ। ਤੇ ਉਹ ਇਹ ਜਿਹੜਾ ਸੰਘਰਸ਼ ਹੈ ਉਹ ਇੰਨਾ ਲੰਬਾ ਜਦੋਂ ਚੱਲਦਾ ਹੈ ਤੇ ਉਸ ਸੰਘਰਸ਼ ਦੇ ਵਿੱਚ ਫਿਰ ਹੋਰ ਜਿਹੜੀਆਂ ਧਿਰਾਂ ਹੈ, ਖਾਸ ਕਰਕੇ ਯੂਥ ਜਿਹੜਾ ਹੈ, ਉਹ ਫਿਰ ਉਸ ਤਰ੍ਹਾਂ ਬਿਹੇਵ ਕਰਦਾ ਕਿ ਜੀ ਦੇਖੋ ਸਾਡਾ ਲੀਡਰ ਲੜ ਰਿਹਾ, ਇਹਦਾ ਤਾਂ ਇਹ ਅਮਨ ਸ਼ਾਂਤੀ ਦੇ ਨਾਲ ਲੜ ਰਿਹਾ ਹੈ, ਹੈਨਾ, ਤੇ ਸ਼ਾਂਤਮਈ ਅੰਦੋਲਨ ਕਰ ਰਿਹਾ, ਇਹਦਾ ਤਾਂ ਕੋਈ ਐਕਸ਼ਨ ਹੀ ਨਹੀਂ, ਇਹਦਾ ਕੋਈ ਅਸਰ ਹੀ ਨਹੀਂ ਹੋ ਰਿਹਾ, ਸਰਕਾਰ ਕੁਛ ਕਰ ਹੀ ਨਹੀਂ ਰਹੀ ਹੈ, ਇਹਦੇ ਵਾਸਤੇ ਕੋਈ ਵੱਡਾ ਐਕਸ਼ਨ ਕਰਨ ਦੀ ਲੋੜ ਹੈ। ਸੋ ਉਸੇ ਵਿੱਚੋਂ ਹੀ ਫਿਰ ਇਸ ਤਰ੍ਹਾਂ ਦਾ ਜਿਹੜਾ ਸੰਘਰਸ਼ ਹੈ ਉਹ ਵਾਇਲੈਂਟ ਹੋ ਜਾਂਦਾ ਹੈ, ਹੈਨਾ? ਸੋ ਪੰਜਾਬ ਦੇ ਵਿੱਚ ਵੀ ਇਹਦੀਆਂ ਕਈ ਐਗਜ਼ਾਮਪਲਸ ਆਪਣੇ ਕੋਲ ਮਿਲਦੀਆਂ ਕਿ ਜਿਹੜਾ ਪੰਜਾਬੀ ਸੂਬਾ ਮੋਰਚੇ ਦਾ ਸੰਘਰਸ਼ ਸੀਗਾ, ਉਹ ਤੋਂ ਬਾਅਦ ਦਰਿਆਈ ਪਾਣੀਆਂ ਦਾ ਜਾਂ ਰਾਜਧਾਨੀ ਦਾ ਜਿਹੜਾ ਸੰਘਰਸ਼ ਸੀ ਉਹ ਕਿਵੇਂ ਵਾਇਲੈਂਟ ਹੋਇਆ ਬਾਅਦ 'ਚ, ਹੈਨਾ? ਸੋ ਇਹਦੇ ਵਿੱਚ ਫਿਰ ਹੁੰਦਾ ਇਹ ਕੀ ਹੈ ਕਿ ਜਦੋਂ ਤੱਕ ਸੰਘਰਸ਼ ਜਿਹੜਾ ਹੈ ਉਹ ਸ਼ਾਂਤਮਈ ਤਰੀਕੇ ਨਾਲ ਚੱਲਦਾ ਹੈ, ਅੰਦੋਲਨ ਜਿਹਨੂੰ ਗਾਂਧੀਅਨ ਤਰੀਕਾ ਵੇ ਕਹਿੰਦੇ ਆਪਾਂ, ਗਾਂਧੀਅਨ ਤਰੀਕੇ ਦੇ ਨਾਲ ਚੱਲਦਾ, ਤਾਂ ਸਰਕਾਰ ਕੋਲ ਕੋਈ ਇਸ ਤਰ੍ਹਾਂ ਦੀ ਪਾਵਰ ਨਹੀਂ ਹੁੰਦੀ ਕਿ ਉਹ ਡੰਡੇ ਦੇ ਜ਼ੋਰ ਨਾਲ ਜ਼ਬਰ ਕਰਕੇ ਸੰਘਰਸ਼ ਨੂੰ ਖਿੰਡਾ ਦੇ। ਪਰ ਜਦੋਂ ਇਸ ਤਰ੍ਹਾਂ ਉਹਦੇ 'ਚ ਵਾਇਲੈਂਸ ਕੁਛ ਹੋ ਜਾਂਦੀ ਹੈ ਤਾਂ ਸਰਕਾਰ ਕੋਲ ਫਿਰ ਬਹਾਨਾ ਮਿਲ ਜਾਂਦਾ ਕਿ ਉਹ ਡੰਡੇ ਦੇ ਜ਼ੋਰ ਨਾਲ ਜਾਂ ਜਿਹੜਾ ਪੁਲਿਸ ਬਲ ਵਰਤ ਕੇ ਉਸ ਅੰਦੋਲਨ ਨੂੰ ਖਿੰਡਾ ਦਿੱਤਾ ਜਾਂਦਾ। ਸੋ ਉਸੇ ਤਰ੍ਹਾਂ ਹੁਣ ਜਿਹੜੇ ਸੋਨਮ ਵਾਂਗਚੁਕ ਹੈ, ਉਹਨਾਂ ਦਾ ਸੰਘਰਸ਼ ਇਸ ਤਰ੍ਹਾਂ ਲੱਗ ਰਿਹਾ ਕਿ ਉਹਨਾਂ ਨੂੰ ਜਿਹੜਾ ਹੈ ਭੇਜ ਦਿੱਤਾ ਗਿਆ ਜੇਲ੍ਹ ਦੇ ਵਿੱਚ, ਹੈ ਨਾ, ਐਨਐਸਏ ਲੱਗ ਗਿਆ, ਉਹ 1 ਸਾਲ ਤੋਂ ਪਹਿਲਾਂ ਉਹਨਾਂ ਨੇ ਆਉਣਾ ਨਹੀਂ, ਸਰਕਾਰ ਨੂੰ ਇਹ ਹੋਏਗਾ ਕਿ ਇਹ ਅੰਦੋਲਨ ਜਿਹੜਾ ਹੈ ਖਤਮ ਹੋ ਜਾਏਗਾ। ਪਰ ਮੈਨੂੰ ਨਹੀਂ ਲੱਗਦਾ ਕਿ ਇਹ ਅੰਦੋਲਨ ਜਿਹੜਾ ਹੈ ਉਹ ਇਸ ਤਰ੍ਹਾਂ ਖਤਮ ਹੋਏਗਾ, ਕਿਉਂਕਿ ਲੋਕ ਜਿਹੜੇ ਹੈ, ਲੋਕਾਂ ਦਾ ਜਿਹੜਾ ਸੰਘਰਸ਼ ਹੈ ਉਹਨੂੰ ਤੁਸੀਂ ਡੰਡੇ ਦੇ ਨਾਲ ਕੁਝ ਸਮਾਂ ਰੋਕ ਤਾਂ ਸਕਦੇ ਹੋ, ਪਰ ਹਮੇਸ਼ਾ ਲਈ ਦਬਾਇਆ ਨਹੀਂ ਜਾ ਸਕਦਾ।
ਸਰ, ਅਗਲੀ ਖਬਰ ਵੱਲ ਵਧਦੇ ਹਾਂ। ਪੰਜਾਬ ਦੇ ਡੀਜੀਪੀ ਗੌਰਵ ਯਾਦਵ, ਉਹਨਾਂ ਨੇ ਟਵੀਟ ਕਰਕੇ ਦੱਸਿਆ ਹੈ ਕਿ ਪੰਜਾਬ ਪੁਲਿਸ ਇੱਕ ਕਥਿਤ ਅੱਤਵਾਦੀ ਨੂੰ ਯੂਏਈ ਤੋਂ ਫੜ ਕੇ ਲੈ ਕੇ ਆਏ ਨੇ। ਇਹ ਕੀ ਮਾਮਲਾ, ਸਾਰਾ ਕੀ ਮਾਮਲਾ ਹੈ ਤੇ ਕੌਣ ਹੈ ਇਹ ਅੱਤਵਾਦੀ ਤੇ ਇਹਦਾ ਪਿਛੋਕੜ ਕੀ ਹੈ?
ਦੇਖੋ, ਪਹਿਲਾਂ ਤਾਂ ਪੁਲਿਸ ਜਿਹੜਾ ਹੈ ਅੱਤਵਾਦੀ ਕਹਿ ਰਹੀ ਹੈ। ਸੋ ਆਪਾਂ ਉਦੋਂ ਤੱਕ ਕਿਸੇ ਨੂੰ ਅੱਤਵਾਦੀ ਨਹੀਂ ਕਹਿ ਸਕਦੇ ਜਦੋਂ ਤੱਕ ਉਹ ਕੋਰਟ ਦੇ ਵਿੱਚ ਪ੍ਰੂਵ ਨਾ ਹੋਵੇ ਕਿ ਉਹ ਸੱਚੀ ਅੱਤਵਾਦੀ ਹੈ। ਪਰ ਹਾਂ, ਇਹ ਜ਼ਰੂਰ ਹੈ ਕਿ ਪੰਜਾਬ ਪੁਲਿਸ ਜਿਵੇਂ ਕਲੇਮ ਕਰ ਰਹੀ ਹੈ ਕਿ ਉਹ ਬੱਬਰ ਖਾਲਸਾ ਇੰਟਰਨੈਸ਼ਨਲ ਦਾ ਕਾਰਕੁਨ ਹੈ। ਉਸ ਦਾ ਜਿਹੜਾ ਸਬੰਧ ਹੈ ਉਹ ਬਟਾਲਾ ਦੇ ਹਰਸੀਆਂ ਪਿੰਡ ਨਾਲ ਹੈ। ਉਸ ਦੇ ਪਿਤਾ ਜਿਹੜੇ ਨੇ ਨਿਰਮਲ ਸਿੰਘ, ਉਹ ਪੰਜਾਬ ਪੁਲਿਸ ਦੇ ਵਿੱਚ ਸਿਪਾਹੀ ਸੀਗੇ, ਜਿਨ੍ਹਾਂ ਨੂੰ ਬਾਅਦ ਚ ਬਰਖਾਸਤ ਕਰ ਦਿੱਤਾ ਗਿਆ। ਤੇ ਇਹ ਜਿਹੜਾ ਪਿੰਦੀ ਹੈ, ਇਸ ਦਾ ਸਬੰਧ ਜਿਹੜਾ ਹੈ ਉਹ ਵਿਦੇਸ਼ਾਂ ਦੇ ਵਿੱਚ ਜਿਹੜੇ ਕਥਿਤ, ਜਿਨ੍ਹਾਂ ਨੂੰ ਪੰਜਾਬ ਪੁਲਿਸ ਕਲੇਮ ਕਰਦੀ ਹੈ ਜਾਂ ਇੰਡੀਅਨ ਏਜੰਸੀਆਂ ਕਹਿੰਦੀਆਂ ਨੇ ਕਿ ਉਹ ਅੱਤਵਾਦੀ ਨੇ, ਹਰਵਿੰਦਰ ਸਿੰਘ ਰਿੰਦਾ ਹੈ ਨਾ, ਹਰਵਿੰਦਰ ਸਿੰਘ ਰਿੰਦਾ, ਉਸ ਦਾ ਜਿਹੜਾ ਕਰੀਬੀ ਤੇ ਇੱਕ ਪਾਸੀਆਂ ਜਿਹੜਾ ਹੈ ਉਹ ਉਹਨਾਂ ਦਾ ਕਰੀਬੀ ਇਹ ਦੱਸਿਆ ਜਾਂਦਾ ਹੈ। ਤੇ ਪੰਜਾਬ ਪੁਲਿਸ ਇਹ ਕਲੇਮ ਕਰ ਰਹੀ ਹੈ ਕਿ ਇਹ 2023 ਦੇ ਵਿੱਚ ਜਿਹੜਾ ਉੱਥੇ ਇੱਕ ਵਾਰ ਤੁਹਾਨੂੰ ਯਾਦ ਹੋਏਗਾ ਸ਼ਾਇਦ ਕਿ ਠੇਕੇ ਦੇ ਉੱਤੇ ਪੈਟਰੋਲ ਬੰਬ ਸੁੱਟੇ ਗਏ ਸੀਗੇ ਤੇ ਗੁਰਦਾਸਪੁਰ ਔਰ ਬਟਾਲਾ ਦੇ ਵਿੱਚ ਇਸ ਤਰ੍ਹਾਂ ਦੇ ਕਈ ਪੈਟਰੋਲ ਬੰਬ ਹਮਲਿਆਂ ਦਾ ਇਹ ਮੁਲਜ਼ਮ ਹੈ। ਔਰ ਇਸੇ ਤਰ੍ਹਾਂ ਕਤਲ, ਫਿਰੌਤੀਆਂ ਮੰਗਣ ਔਰ ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਹਿੰਸਕ ਵਾਰਦਾਤਾਂ ਹੈ, ਉਸ ਦੇ ਵਿੱਚ ਇਹ ਲੋੜੀਂਦਾ ਸੀਗਾ। ਸੋ ਇਸ ਨੂੰ ਅਬੂ ਧਾਬੀ ਤੋਂ ਫੜ ਕੇ ਲਿਆਂਦਾ। ਇਸ ਬਾਰੇ ਗੁਰਦਾਸਪੁਰ ਦੇ ਜਿਹੜੇ ਐਸਐਸਪੀ ਹੈ, ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕਰਕੇ ਮੀਡੀਆ ਨੂੰ ਅਧਿਕਾਰਤ ਜਾਣਕਾਰੀ ਦਿੱਤੀ ਹੈ। ਸੋ ਉਸ ਦੇ ਬਾਰੇ ਹੀ ਡੀਜੀਪੀ ਗੌਰਵ ਯਾਦਵ ਹੋਣਾਂ ਨੇ ਟਵੀਟ ਕਰਕੇ ਦੱਸਿਆ ਕਿ ਇੱਕ ਕਥਿਤ ਅੱਤਵਾਦੀ ਨੂੰ ਫੜ ਕੇ ਲਿਆਂਦਾ ਗਿਆ। ਸੋ ਉਹਨਾਂ ਨੂੰ ਉਹਦੇ ਬਾਰੇ ਜਿਹੜਾ ਹੈ ਰੈੱਡ ਕਾਰਨਰ ਨੋਟਿਸ ਜਿਹੜਾ ਸੀਗਾ ਉਹ ਜਾਰੀ ਕੀਤਾ ਹੋਇਆ ਸੀਗਾ, ਜਿਸ ਦੇ ਕਰਕੇ ਰੈੱਡ ਕਾਰਨਰ ਨੋਟਿਸ ਇੱਕ ਇਸ ਤਰ੍ਹਾਂ ਦੀ ਜਾਣਕਾਰੀ ਹੁੰਦੀ ਹੈ ਜਿਹੜੀ ਵਿਦੇਸ਼ਾਂ ਦੇ ਵਿੱਚ ਸਾਂਝੀ ਕੀਤੀ ਜਾਂਦੀ ਹੈ। ਸੋ ਜਿਹੜਾ ਬੰਦਾ ਆਇਡੈਂਟੀਫਾਈ ਉੱਥੇ ਹੋ ਜਾਂਦਾ ਹੈ ਤੇ ਉਹ ਪੁਲਿਸ, ਉੱਥੋਂ ਦੀ ਪੁਲਿਸ ਜਿਹੜੀ ਏਜੰਸੀਆਂ ਜਿਹੜੀਆਂ ਇੱਥੇ ਜਾਣਕਾਰੀ ਭੇਜਦੀਆਂ ਜਾਂ ਇਹਨਾਂ ਕੋਲ ਜਿਹੜੀ ਇਨਪੁਟ ਹੁੰਦੀ ਹੈ, ਉਹਦੇ ਨਾਲ ਸ਼ੇਅਰ ਕਰਕੇ ਫਿਰ ਉਹ ਬੰਦੇ ਨੂੰ ਅਰੈਸਟ ਕਰਕੇ ਇੰਡੀਆ ਜਿਹੜਾ ਹੈ ਲਿਆਂਦਾ ਜਾਂਦਾ। ਸੋ ਪਰਮਿੰਦਰ ਸਿੰਘ ਪਿੰਦੀ ਜਿਹੜਾ ਹੈ ਉਸ ਨੂੰ ਲਿਆਂਦਾ ਗਿਆ ਤੇ ਉਹਦੇ ਉੱਤੇ ਹੁਣ ਕੀ ਜਿਹੜੀ ਕਾਰਵਾਈ ਹੋਏਗੀ, ਪੰਜਾਬ ਪੁਲਿਸ ਉਹਨੂੰ ਕੋਰਟ 'ਚ ਪੇਸ਼ ਕਰਕੇ ਉਹਦਾ ਰਿਮਾਂਡ ਲਏਗੀ ਤੇ ਅੱਗੇ ਜਿਹੜੀ ਹੈ ਉਸ ਦੇ ਉੱਤੇ ਕਾਰਵਾਈ ਹੋਏਗੀ। ਸੋ ਕੁੱਲ ਮਿਲਾ ਕੇ ਇਹ ਕਹਿ ਸਕਦੇ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਜਿਹੜੇ ਧਮਾਕੇ ਕਈ ਜਗ੍ਹਾ ਹੋਏ ਆ, ਉਸ ਦਾ ਲਿੰਕ ਜਿਹੜਾ ਹੈ ਪਰਮਿੰਦਰ ਸਿੰਘ ਪਿੰਦੀ ਨਾਲ ਜੋੜਿਆ ਜਾ ਰਿਹਾ।
ਜੀ, ਸੋ ਧੰਨਵਾਦ ਲਾਲੀ ਜੀ।
Thank you.
ਸੋ ਇਹ ਸੀ ਅੱਜ ਦੀ ਚਰਚਾ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਪੰਜਾਬ ਦੇ ਕਈ ਨਵੇਂ ਮੁੱਦਿਆਂ ਦੇ ਨਾਲ। ਧੰਨਵਾਦ।